ਸਾਰਿਆਂ ਨੂੰ ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਕੱਲ੍ਹ ਘਰਾਂ ਵਿੱਚ ਪਹੁੰਚਣ ਵਾਲਾ ਦੁੱਧ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਹੈਗਾ। ਉਸ ਵਿੱਚ ਕਈ ਤਰ੍ਹਾਂ ਦੀਆਂ ਮਿਲਾਵਟਾਂ ਹਨ। ਜਦ ਅਸੀਂ ਉਹ ਦੁੱਧ ਬੱਚਿਆਂ ਨੂੰ ਦਿੰਦੇ ਹਾਂ ਤੇ ਬੱਚਿਆਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦਾ ਕੋਈ ਨਾ ਕੋਈ ਸਾਨੂੰ ਅਲਟਰਨੇਟ ਚਾਹੀਦਾ ਹੈ। ਇਸ ਵਾਸਤੇ ਅੱਜ ਅਸੀਂ ਜਾਣਾਂਗੇ ਮੂੰਗਫਲੀ ਦਾ ਦੁੱਧ ਕਿਵੇਂ ਬਣਾਇਆ ਜਾਵੇ, ਜਿਹੜਾ ਤੁਹਾਡੇ ਅਤੇ ਤੁਹਾਡੇ ਬੱਚਿਆਂ ਵਾਸਤੇ ਬਿਲਕੁਲ ਸੇਫ ਹੈ ਅਤੇ ਪੋਸ਼ਣ ਨਾਲ ਭਰਪੂਰ ਹੈ। ਇਸ ਬਾਰੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਕੋਲੋਂ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, ਜਿਵੇਂ ਕਿ ਘਰਾਂ ਦੇ ਵਿੱਚ ਆਉਣ ਵਾਲਾ ਦੁੱਧ ਪੂਰੀ ਤਰ੍ਹਾਂ ਸੁਰੱਖਿਅਤ ਨਹੀਂ ਹੈਗਾ, ਕਈ ਤਰ੍ਹਾਂ ਦੀਆਂ ਮਿਲਾਵਟਾਂ ਨੇ ਉਹਦੇ ਵਿੱਚ।
ਜੀ ਜੀ
ਤੁਸੀਂ ਦੱਸਿਆ ਸੀ ਮੂੰਗਫਲੀ ਦਾ ਦੁੱਧ ਸਭ ਤੋਂ ਬੈਸਟ ਹੈ। ਮੈਂ ਵੀ ਚਾਰ ਪੰਜ ਸਾਲ ਤੋਂ ਵਰਤ ਰਿਹਾ, ਜਿਹਦੇ ਬਹੁਤ ਜ਼ਿਆਦਾ ਫਾਇਦੇ ਹੋਏ ਨੇ ਸਾਨੂੰ। ਅੱਜ ਤੁਸੀਂ ਸਾਡੇ ਦੋਸਤਾਂ ਨੂੰ ਦੱਸੋ ਵੀ ਇਹ ਮੂੰਗਫਲੀ ਦਾ ਦੁੱਧ ਤਿਆਰ ਕਿਵੇਂ ਕਰੀਏ।
ਜੀ। ਸੋ ਜਿਹੜਾ ਮੂੰਗਫਲੀ ਦਾ ਦੁੱਧ ਹੈ, ਇਹਨੂੰ ਬਣਾਉਣਾ ਬੜਾ ਸਸਤਾ ਵੀ ਹੈ ਤੇ ਬਹੁਤ ਆਸਾਨ ਵੀ ਹੈ। ਜਿੰਨੀ ਕੁ ਦੇਰ 'ਚ ਤੁਸੀਂ ਦੁੱਧ ਕਿਤੇ ਜਾ ਕੇ ਖਰੀਦ ਕੇ ਲਿਆਉਂਦੇ ਹੋ ਨਾ ਮਾਰਕੀਟ ਜਾ ਕੇ, ਬਸ ਉਨੀ ਉਸ ਤੋਂ ਘੱਟ ਦੇਰ ਦੇ ਵਿੱਚ ਘਰ ਹੀ ਬਣ ਜਾਂਦਾ ਹੈ।
ਜੀ ਜੀ
ਠੀਕ ਹੈ, ਤੇ ਇਕਨੋਮਿਕਲ ਇੰਨਾ ਆ ਕਿ ਇੱਕ ਲੀਟਰ ਦੁੱਧ ਮੁਸ਼ਕਿਲ ਨਾਲ ਪੰਦਰਾਂ ਸੋਲਾਂ ਰੁਪਏ ਲੀਟਰ ਬਣ ਜਾਂਦਾ।
ਜੀ
ਹਾਂਜੀ, ਸੋ ਪੈਸੇ ਪੱਖ ਤੋਂ ਵੀ ਫਾਇਦਾ ਹੈ ਉਹਦਾ ਤੇ ਸਿਹਤ ਪੱਖ ਤੋਂ ਵੀ ਬੱਚਿਆਂ ਨੂੰ ਬਹੁਤ ਫਾਇਦਾ। ਜਿਵੇਂ ਤੁਸੀਂ ਦੱਸਿਆ ਹੈ ਕਿ ਤੁਸੀਂ ਵੀ ਹੁਣ ਪਿਛਲੇ ਕਿੰਨੇ ਸਾਲਾਂ ਤੋਂ ਦੇਣ ਦੇ ਹੋ ਬੱਚਿਆਂ ਨੂੰ, ਤੇ ਮੈਂ ਤੁਹਾਡੇ ਕੋਲ ਸਵਾਲ ਪੁੱਛ ਲੈਣਾ ਕਿ ਕੀ ਕੀ ਫਾਇਦੇ ਹੋਏ ਨੇ ਉਹਦੇ।
ਜੀ। ਸਾਨੂੰ ਤਾਂ ਬਹੁਤ ਸਰ ਜੀ ਫਾਇਦੇ ਹੋਏ ਨੇ, ਕਿਉਂਕਿ ਬੱਚਿਆਂ ਦੀ ਗਰੋਥ ਬਿਲਕੁਲ ਸਹੀ ਹੈ, ਬੱਚੇ ਕਦੀ ਬਿਮਾਰ ਨਹੀਂ ਹੁੰਦੇ, ਐਕਟਿਵ ਵੀ ਨੇ ਤੇ ਤੰਦਰੁਸਤ ਵੀ ਨੇ।
ਜੀ ਜੀ। ਅੱਛਾ, ਉਹਨਾਂ ਦੇ ਸੁਭਾਅ ਦੇ ਵਿੱਚ ਵੀ ਕੋਈ ਹੈ ਕਿ ਉਹ ਜਿਹੜਾ ਰੋਣਾ ਧੋਣਾ ਉਹ?
ਨਹੀਂ, ਸੁਭਾਅ ਉਹਨਾਂ ਦਾ ਬਹੁਤ ਸ਼ਾਂਤ ਤੇ ਕੋਈ ਚਿੜਚਿੜਾਪਨ ਨਹੀਂ ਹੈਗਾ। ਅਸੀਂ ਅਕਸਰ ਹੀ ਲੋਕਾਂ ਦੇ ਬੱਚੇ ਦੇਖਦੇ ਹਾਂ, ਜਿੱਦ ਕਰਦੇ ਨੇ, ਰੋਂਦੇ ਨੇ, ਇਹੋ ਜਿਹਾ ਕੁਛ ਨਹੀਂ ਹੈਗਾ ਬੱਚਿਆਂ ਦੇ ਵਿੱਚ।
ਜੀ ਜੀ। ਦੇਖੋ, ਗੁਰਬਾਣੀ ਦੇ ਵਿੱਚ ਵੀ ਗੁਰੂ ਮਹਾਰਾਜ ਨੇ ਸਾਨੂੰ ਸਮਝਾਇਆ ਕਿ ਆਹਾਰ, ਵਿਚਾਰ ਤੇ ਵਿਵਹਾਰ, ਇਹਨਾਂ ਦਾ ਗਹਿਰਾ ਨਾਤਾ ਹੈ।
ਜੀ।
ਸੋ ਅੱਜ ਦਾ ਜਿਹੜਾ ਬੱਚਿਆਂ 'ਚ ਚਿੜਚਿੜਾਪਨ, ਗੁੱਸਾ ਉਹ ਇੰਨਾ ਹੈਗਾ ਆ, ਉਹ ਇਸੇ ਕਰਕੇ ਹੀ ਹੈ। ਬੱਚੇ ਜਿਹੜੇ ਰਿਐਕਟ ਕਰਦੇ ਨੇ ਕਿ ਉਹਨਾਂ ਦਾ ਖਾਣਾ ਜਦੋਂ ਉਹਦੇ ਵਿੱਚ ਜ਼ਹਿਰੀਲੇ ਤੱਤ ਨੇ ਤਾਂ ਉਹਨਾਂ ਦਾ ਅਸਰ ਜਿਹੜਾ ਉਹਨਾਂ ਦੇ ਫਿਰ ਵਿਚਾਰਾਂ ਦੇ ਵਿੱਚ ਆਉਂਦਾ ਤੇ ਵਿਚਾਰ ਜਿਹੜੇ ਨੇ ਉਹ ਫਿਰ ਅੱਗੇ ਝਲਕਦੇ ਨੇ ਉਹਨਾਂ ਦੇ ਵਿਵਹਾਰ ਦੇ ਵਿੱਚ।
ਜੀ।
ਸੋ ਜਦੋਂ ਤੁਸੀਂ ਖਾਣਾ ਉਹਨਾਂ ਦਾ ਸਹੀ ਕਰਦੇ ਹੋ ਤੇ ਉਹਨਾਂ ਦੇ ਵਿਚਾਰ ਵੀ ਸਹੀ ਰਹਿੰਦੇ ਨੇ ਤੇ ਉਹਨਾਂ ਦਾ ਵਿਵਹਾਰ ਵੀ ਬੜਾ ਬਦਲਦਾ ਹੈ।
ਜੀ ਬਿਲਕੁਲ।
ਸੋ ਜਿਹੜੇ ਦੁੱਧ ਨਹੀਂ ਹੈ ਮੂੰਗਫਲੀ ਦਾ, ਬੜਾ ਸਿੰਪਲ ਹੈ ਬਣਾਉਣਾ। ਇੱਕ ਲੀਟਰ ਦੁੱਧ ਬਣਾਉਣ ਵਾਸਤੇ ਮਾਤਰ ਸੌ ਗ੍ਰਾਮ ਮੂੰਗਫਲੀ ਚਾਹੀਦੀ ਆ।
ਜੀ।
ਠੀਕ ਹੈ, ਤੇ ਮੈਂ ਇੱਕ ਲੀਟਰ ਦਾ ਫਾਰਮੂਲਾ ਦੱਸ ਦਿੰਦਾ, ਜਿਹਨੇ ਜਿੰਨਾ ਜ਼ਿਆਦਾ ਬਣਾਉਣਾ ਹੋਏ ਉਹਨੇ ਉਹਨਾਂ ਵੱਧ ਬਣਾ ਲੇ।
ਉਸ ਹਿਸਾਬ ਨਾਲ ਆਪਣਾ ਬਣਾ ਸਕਦੇ ਨੇ।
ਹਾਂਜੀ, ਸੋ ਸੌ ਗ੍ਰਾਮ ਮੂੰਗਫਲੀ ਲੈਣੀ ਹੈ ਤੇ ਮੂੰਗਫਲੀ ਨੂੰ ਪਹਿਲੇ ਭੁੰਨ ਲੈਣਾ ਹੈ।
ਜੀ।
ਠੀਕ ਹੈ ਜੀ। ਮੂੰਗਫਲੀ ਦਾਣਾ ਮਿਲ ਜਾਂਦਾ ਹੈ ਇਸ ਵੇਲੇ ਮਾਰਕੀਟ ਵਿੱਚ ਇੱਕ ਸੌ ਤੀਹ ਪੈਂਤੀ ਰੁਪਏ ਕਿਲੋ ਮਿਲਦਾ ਹੈ ਤੇ ਇੱਕ ਕਿਲੋ ਨਾਲ ਦਸ ਲੀਟਰ ਦੁੱਧ ਤਿਆਰ ਹੋ ਜਾਂਦਾ ਹੈ।
ਜੀ।
ਸੋ ਉਹ ਦਾਣੇ ਲੈ ਕੇ ਮੂੰਗਫਲੀ ਦੇ ਤੇ, ਲੇਕਿਨ ਭੁੰਨਣਾ ਦਾਣਾ ਓਨਾ ਕੁ ਹੈ ਜਿੰਨਾ ਕਿ ਤੁਸੀਂ ਪੰਜ ਛੇ ਦਿਨਾਂ 'ਚ ਮੁਕਾ ਲਓ।
ਜੀ।
ਠੀਕ ਹੈ ਜੀ। ਜ਼ਿਆਦਾ ਦੇਰ ਭੁੰਨ ਕੇ ਨਹੀਂ ਰੱਖਣਾ, ਕਿਉਂਕਿ ਕੋਈ ਵੀ ਚੀਜ਼ ਜਦੋਂ ਤੁਸੀਂ ਭੁੰਨਦੇ ਹੋ ਤਾਂ ਫਿਰ ਉਹਦੀ ਲਾਈਫ ਜਿਹੜੀ ਹੈ ਨਾ ਅੰਦਰ, ਉਹ ਘੱਟ ਜਾਂਦੀ ਹੈ। ਉਹ ਫਿਰ ਉਹ ਅੰਦਰ ਜਿਹੜਾ ਪੋਸ਼ਣ ਉਹ ਮਰਨਾ ਸ਼ੁਰੂ ਹੋ ਜਾਂਦਾ ਹੈ ਤੇ ਅਸੀਂ ਉਹਨੂੰ ਪੂਰੀ ਤਰ੍ਹਾਂ ਮਰਨ ਨਹੀਂ ਦੇਣਾ, ਪੋਸ਼ਣ ਜਿਹੜਾ ਉਹਨੂੰ ਅਸੀਂ ਲੈਣਾ ਹੈ। ਸੋ ਪੰਜ ਛੇ ਦਿਨਾਂ ਵਾਸਤੇ ਹੀ ਮੂੰਗਫਲੀ ਭੁੰਨਣੀ ਹੈ ਤੇ ਬਹੁਤ ਜ਼ਿਆਦਾ ਲਾਲ ਨਹੀਂ ਕਰਨਾ ਉਹਨੂੰ, ਉਹ ਅੰਦਰੋਂ ਦਾਣਾ ਚਿੱਟਾ ਹੀ ਰਵੇ।
ਜੀ।
ਠੀਕ ਹੈ। ਤੇ ਸਿਰਫ ਕੱਚਾਪਨ ਉਹਦਾ ਦੂਰ ਹੋ ਜਾਏ ਇੰਨੀ ਕੁ ਉਹਨੂੰ ਭੁੰਨਣਾ। ਤੇ ਭੁੰਨ ਕੇ ਸੌ ਗ੍ਰਾਮ ਮੂੰਗਫਲੀ ਜਿਹੜੀ ਆ ਉਹਨੂੰ ਓਨੇ ਕੁ ਪਾਣੀ 'ਚ ਭਿਉਣਾ ਆ ਜਿੰਨੇ ਕੁ 'ਚ ਉਹ ਡਿਪ ਹੋ ਜੇ।
ਜੀ।
ਆ ਜਿਵੇਂ ਹੁਣ ਮੂੰਗਫਲੀ ਲਈ ਹੋਈ ਆ, ਆਹ ਭੁੱਜੀ ਹੋਈ ਮੂੰਗਫਲੀ ਹੈ।
ਜੀ।
ਠੀਕ ਹੈ ਜੀ। ਤੇ ਇਹਨੂੰ ਇਹ ਭੁੰਨ ਲਿਆ ਤੇ ਭੁੰਨ ਕੇ ਇਹਨੂੰ ਆ ਲਗਭਗ ਸੌ ਗ੍ਰਾਮ ਮੂੰਗਫਲੀ ਓਨੇ ਕੁ ਪਾਣੀ 'ਚ ਭਿਓਈ ਸੀ ਜਿੰਨੇ ਕੁ 'ਚ ਉਹ ਡਿਪ ਹੋ ਜੇ।
ਜੀ।
ਤੇ ਇਹਨੂੰ ਦੋ ਘੰਟੇ ਵਾਸਤੇ ਪਾਣੀ 'ਚ ਭਿੱਜੇ ਰਹਿਣ ਦੇਣਾ।
ਜੀ।
ਸੋ ਇਹਦੇ 'ਚ ਤੁਹਾਡਾ ਵੱਡਾ ਕੋਈ ਕੰਮ ਨਹੀਂ, ਮੂੰਗਫਲੀ ਭੁੰਨ ਕੇ ਰੱਖੀ ਹੋਈ ਹੈ, ਉਹ 'ਚ ਤੁਸੀਂ ਮਿਣਦੇ ਹੋ ਤੇ ਪਾਣੀ ਪਾ ਦਿੰਦੇ ਹੋ, ਇੱਕ ਮਿੰਟ ਦਾ ਕੰਮ ਹੈ ਤੇ ਪਾ ਕੇ ਛੱਡ ਦਿੰਦੇ ਹੋ। ਬਾਕੀ ਕੰਮ ਤੁਸੀਂ ਜੋ ਕਰਨਾ ਕਰਦੇ ਰਹਿੰਦੇ ਹੋ।
ਜੀ।
ਤੇ ਜਦੋਂ ਇਹ ਪਾਣੀ ਦਾਣੇ ਫੁੱਲ ਗਏ ਨੇ ਹੁਣ ਦੋ ਘੰਟੇ 'ਚ, ਤੇ ਹੁਣ ਇਸ ਮੂੰਗਫਲੀ ਨੂੰ ਆਹ ਜਾਰ ਹੈਗਾ ਜਿਹੜਾ ਮਿਕਸਰ ਗ੍ਰਾਈਂਡਰ ਦਾ, ਇਸੇ ਪਾਣੀ ਸਮੇਤ ਹੀ, ਇਹ ਪਾਣੀ ਕੱਢਣਾ ਨਹੀਂ ਹੈ, ਤੇ ਇਹਦੇ 'ਚ ਪਾ ਲਿਆ, ਬੰਦ ਕੀਤਾ ਔਰ ਇਹਨੂੰ ਮਿਕਸਰ ਗ੍ਰਾਈਂਡਰ ਦੇ ਉੱਤੇ ਲਾ ਕੇ ਇਸ ਨੂੰ ਦੇਖ ਲੈਣਾ, ਅਗਰ ਥੋੜਾ ਪਾਣੀ ਘੱਟ ਹੋਏ ਤੇ ਹੋਰ ਪਾ ਲੈਣਾ। ਸੋ ਇਸ ਤਰ੍ਹਾਂ ਇਹਨੂੰ ਬਰੀਕ ਪੀਹ ਕੇ ਇੱਕ ਵਾਰੀ ਚੈੱਕ ਕਰ ਲੈਣਾ ਹੈ ਕਿ ਬਿਲਕੁਲ ਬਰੀਕ ਪਿਸ ਗਿਆ ਹੋਵੇ। ਇਹ ਹੁਣ ਬਰੀਕ ਪਿਸ ਚੁੱਕਿਆ ਤੇ ਇਹਨੂੰ ਇੱਕ ਪਤੀਲੇ ਦੇ ਵਿੱਚ ਅਸੀਂ ਕੱਢ ਲਵਾਂਗੇ। ਤੇ ਆਹ ਇੱਕ ਲੀਟਰ ਪਾਣੀ ਪਹਿਲਾਂ ਹੀ ਅਸੀਂ ਨਾਪ ਕੇ ਰੱਖਿਆ ਹੋਇਆ ਸੀ, ਇਸੇ ਪਾਣੀ ਨਾਲ ਹੀ ਜਾਰ ਵੀ ਧੋ ਲਵਾਂਗੇ। ਤੇ ਇਹ ਪੂਰਾ ਇੱਕ ਲੀਟਰ ਪਾਣੀ ਇਸ ਪਤੀਲੇ ਦੇ ਵਿੱਚ ਤੁਸੀਂ ਪਾ ਕੇ ਤੇ ਫੇਰ ਇਹਨੂੰ ਅਸੀਂ, ਇਹ ਹੋ ਗਿਆ, ਦੇਖੋ ਇੱਕ ਤਰ੍ਹਾਂ ਦਾ ਦੁੱਧ ਵਾਂਗ ਹੀ ਬਣ ਗਿਆ ਹੈ, ਲੇਕਿਨ ਅਜੇ ਇਹ ਦੁੱਧ ਤਿਆਰ ਨਹੀਂ, ਹੁਣ ਇਹਨੂੰ ਉਬਾਲਾ ਕਰਾਉਣਾ ਹੈ।
ਉਬਾਲਾ ਦਿੰਦੇ ਧਿਆਨ ਰੱਖਣਾ ਹੈ ਕਿ ਸ਼ੁਰੂ ਦੇ ਵਿੱਚ ਮੀਡੀਅਮ ਜਿਹੜਾ ਸੇਕ ਹੈ ਉਹ ਰੱਖਣਾ। ਤੁਸੀਂ ਟੈਂਪਰੇਚਰ ਅਗਰ ਇੰਡਕਸ਼ਨ ਕੁੱਕਰ ਯੂਜ਼ ਕਰ ਰਹੇ ਹੋ ਤੇ ਹਜ਼ਾਰ ਵਾਟ ਦੇ ਉੱਤੇ ਇਹਨੂੰ ਰੱਖ ਲਓ, ਲੇਕਿਨ ਜਦੋਂ ਦੁੱਧ ਗਰਮ ਹੋ ਜੇ ਤੇ ਫਿਰ ਉਹਦਾ ਟੈਂਪਰੇਚਰ ਜਿਹੜਾ ਉਹਨੂੰ ਘੱਟ ਕਰ ਦੇਣਾ ਹੈ। ਸੋ ਇਹ ਦੁੱਧ ਨੂੰ ਉਬਾਲਾ ਕਰਾਉਣ ਵਾਲਾ ਕੰਮ ਤੇ ਦੂਜੇ ਨੂੰ ਵੀ ਕਰਨਾ ਪੈਂਦਾ ਆ, ਇਹ ਕੋਈ ਐਕਸਟਰਾ ਕੰਮ ਨਹੀਂਗਾ। ਇਹ ਬਸ ਜਿਸ ਤਰ੍ਹਾਂ ਦੂਸਰੇ ਦੁੱਧ ਨੂੰ ਉਬਾਲਾ ਕਰਾਇਆ ਸੀ, ਉਸੇ ਤਰ੍ਹਾਂ ਇਹਨੂੰ ਵੀ ਉਬਾਲਾ ਕਰਾ ਲਿਆ। ਦੋਸਤੋ, ਤੁਸੀਂ ਦੇਖ ਰਹੇ ਹੋ ਜਿਵੇਂ ਇਹਨੂੰ ਉਬਾਲਾ ਆ ਗਿਆ ਹੁਣ, ਤੇ ਤੁਸੀਂ ਇਹਨੂੰ ਦੋ ਕੁ ਮਿੰਟ ਵਾਸਤੇ ਇਸ ਤਰ੍ਹਾਂ ਰਿੰਨ ਕੇ ਤੇ ਫਿਰ ਸੋ ਇਹਨੂੰ ਹੁਣ ਬਰੀਕ ਮਲਮਲ ਦੇ ਕੱਪੜੇ ਨਾਲ ਪੁਣ ਲਵਾਂਗੇ। ਸੋ ਦੋਸਤੋ, ਇਹਨੂੰ ਇਸ ਤਰ੍ਹਾਂ ਬਦਲ ਕੇ ਇਹਦੇ ਵਿੱਚ ਤੇ ਇਹਨੂੰ ਕੁਝ ਦੇਰ ਵਾਸਤੇ ਛੱਡ ਦਿਓ ਤਾਂ ਕਿ ਥੋੜਾ ਠੰਡਾ ਹੋ ਜੇ, ਤਾਂ ਕਿ ਇਹਨੂੰ ਨਿਚੋੜ ਕੇ ਫਿਰ ਚੰਗੀ ਤਰ੍ਹਾਂ ਵਿੱਚੋਂ ਦੁੱਧ ਕੱਢਿਆ ਜਾ ਸਕੇ। ਸੋ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਤਾਂ ਕਿ ਦੁੱਧ ਇਹਦਾ ਪੂਰਾ ਕੱਢ ਲੈਣਾ, ਤੇ ਇਹ ਤੁਹਾਡਾ ਦੁੱਧ ਹੋ ਗਿਆ ਜੀ ਤਿਆਰ
ਜੀ।
ਸੋ ਬੜਾ ਆਸਾਨ ਹੈ, ਉਨਾ ਕੀ ਟਾਈਮ ਇਹਨੂੰ ਲੱਗਦਾ ਉਹ ਉਬਾਲਾ ਕਰਾਉਣ ਤੇ, ਤੇ ਪੋਸ਼ਣ ਦੇ ਮਾਮਲੇ 'ਚ ਬਹੁਤ ਚੰਗਾ ਹੈ। ਬੱਚਿਆਂ ਨੂੰ ਮੇਰੀ ਰਿਕਮੈਂਡੇਸ਼ਨ ਹੈ ਕਿ ਦੁੱਧ ਇਸ ਤਰ੍ਹਾਂ ਹੀ ਜਦੋਂ ਦੇਣਾ ਹੈ ਤੇ ਇਹਨੂੰ ਦੁਬਾਰਾ ਥੋੜੀ ਜਿਹੀ ਇਹਦੇ 'ਚ ਛੋਟੀ ਇਲਾਚੀ ਤੇ ਸੌਂਫ ਪਾ ਲਓ ਤੇ ਪਾ ਕੇ ਉਬਾਲ ਕੇ ਫੇਰ ਇਹਨੂੰ ਦਿਓ ਬੱਚਿਆਂ ਨੂੰ। ਵੱਡਿਆਂ ਵਾਸਤੇ ਦੁੱਧ ਤੇ ਵੈਸੇ ਚਾਹੀਦਾ ਨਹੀਂ, ਹਾਂ ਦਹੀਂ ਬੜਾ ਜ਼ਰੂਰੀ ਹੈ, ਕਿਉਂਕਿ ਦਹੀਂ ਜਿਹੜਾ ਵਿਟਾਮਿਨ ਬੀ ਟਵੈਲਵ ਦਹੀਂ ਦੇ ਵਿੱਚੋਂ ਮਿਲਦਾ ਹੈ ਤੇ ਉਹਨੂੰ ਇੱਕ ਬੈਕਟੀਰੀਆ ਬਣਾਉਂਦਾ ਹੈ।
ਜੀ ਜੀ।
ਦੁੱਧ ਤੋਂ ਜਿਹੜਾ ਦਹੀਂ ਬਣਦਾ ਉਹ ਬੈਕਟੀਰੀਆ ਬੈਕਟੀਰੀਆ ਦਾ ਹੀ ਕੰਮ ਹੈ। ਤੇ ਅਸੀਂ ਕਿਉਂਕਿ ਜਾਨਵਰਾਂ ਦਾ ਦੁੱਧ ਹੁਣ ਸ਼ੁੱਧ ਆ ਨਹੀਂ ਰਿਹਾ, ਤੇ ਅਸੀਂ ਦਹੀਂ ਵੀ ਵੱਡਿਆਂ ਨੂੰ ਜ਼ਰੂਰੀ ਚਾਹੀਦਾ ਹੁੰਦਾ ਹੈ ਤਾਂ ਕਿ ਉਹਨਾਂ ਦਾ ਜਿਹੜਾ ਪੇਟ ਦਾ ਗੱਟ ਬੈਕਟੀਰੀਆ ਉਹ ਚੰਗਾ ਰਹੇ। ਲੱਸੀ ਜਿਹੜੀ ਉਹ ਚੰਗੀ ਹੈ, ਦਹੀਂ ਚੰਗਾ ਹੈ, ਤੇ ਉਹ ਅਸੀਂ ਦਹੀਂ ਵੀ ਇਹਦਾ ਜਮਾ ਸਕਦੇ ਹਾਂ। ਸੋ ਦਹੀਂ ਜਮਾਉਣ ਵਾਸਤੇ ਵੀ ਸਾਨੂੰ ਦੂਸਰੇ ਖੱਟੇ ਦੀ ਲੋੜ ਨਹੀਂ ਹੈ। ਪਹਿਲੀ ਵਾਰੀ ਜਦੋਂ ਦਹੀਂ ਜਮਾਉਣਾ ਹੈ ਤੇ ਉਹਦੇ 'ਚ ਹਰੀਆਂ ਮਿਰਚਾਂ ਦੀਆਂ ਡੰਡੀਆਂ, ਜਿੰਨਾ ਕੁ ਦੁੱਧ ਦਹੀਂ ਜਮਾਉਣ ਵਾਸਤੇ ਗਰਮ ਕਰਦੇ ਆ ਉਨਾ ਕੁ ਕੋਸਾ ਰੱਖ ਕੇ, ਉਹ ਲੇਡੀਜ਼ ਨੂੰ ਪਤਾ ਹੀ ਹੁੰਦਾ ਹੈ, ਤੇ ਉਸੇ ਤਰ੍ਹਾਂ ਹੀ ਉਹ ਪੁਰਾਣੇ ਦੂਜੇ ਦੂਸਰੇ ਦੁੱਧ ਵਾਂਗ ਹੀ ਉਨਾ ਹੀ ਗਰਮ ਇਹਨੂੰ ਰੱਖਣਾ ਹੈ ਤੇ ਉਹਦੇ 'ਚ ਦਸ ਬਾਰਾਂ ਹਰੀਆਂ ਮਿਰਚਾਂ ਦੀਆਂ ਡੰਡੀਆਂ ਪਾ ਦਿਓ ਤੇ ਉਹ ਦਹੀਂ ਜਿਹੜਾ ਉਹ ਤਿਆਰ ਹੋ ਜਾਣਾ ਹੈ ਉਸੇ ਤਰ੍ਹਾਂ ਹੀ ਅੱਠ ਨੌ ਘੰਟੇ ਬਾਅਦ।
ਜੀ, ਜੀ।
ਤੇ ਫਿਰ ਉਹ ਡੰਡੀਆਂ ਵਿੱਚੋਂ ਕੱਢ ਲਓ ਬਾਅਦ 'ਚ, ਬਾਅਦ 'ਚ ਚਾਹੇ ਖੱਟਾ ਇਸੇ ਦਾ ਹੀ ਜਿਹੜਾ ਆ ਉਹ ਇਸਤੇਮਾਲ ਕਰਦੇ ਰਹੋ।
ਜੀ ਬਿਲਕੁਲ।
ਸੋ ਵਧੀਆ ਦਹੀਂ ਵੀ ਬਣ ਜਾਂਦਾ ਹੈ। ਜੇ ਪਨੀਰ ਖਾਣ ਦੇ ਸ਼ੌਕੀਨ ਹੋ ਤਾਂ ਤੁਸੀਂ ਇਹਦਾ ਪਨੀਰ ਬਣਾ ਲਓ।
ਜੀ।
ਪਨੀਰ ਬਣਾਉਣ ਵਾਸਤੇ ਮੈਂ ਹਮੇਸ਼ਾ ਰਿਕਮੈਂਡ ਕਰ, ਦਹੀਂ ਔਰ ਪਨੀਰ ਦੋਨਾਂ ਵਾਸਤੇ ਵਧੀਆ ਰਹਿੰਦਾ ਹੈ ਕਿ ਇਹਦੇ ਵਿੱਚ ਅੱਧਾ ਮੂੰਗਫਲੀ ਦਾ ਦੁੱਧ ਤੇ ਅੱਧਾ ਸੋਇਆਬੀਨ ਦਾ ਦੁੱਧ।
ਜੀ।
ਉਹ ਵੀ ਅਗਲੇ ਐਪੀਸੋਡ 'ਚ ਅਸੀਂ ਵਿਖਾਵਾਂਗੇ ਕਿ ਸੋਇਆਬੀਨ ਦਾ ਦੁੱਧ ਕਿਵੇਂ ਬਣਾਉਣਾ। ਲਗਭਗ ਇਸ ਤਰ੍ਹਾਂ ਦਾ ਹੀ ਤਰੀਕਾ ਹੈ ਉਹ ਵੀ, ਤੇ ਉਹ ਅੱਧਾ ਅੱਧਾ ਅਗਰ ਮਿਲਾ ਲਈਏ ਤੇ ਉਹਨਾਂ ਦਾ ਪਨੀਰ ਬਹੁਤ ਹੀ ਸ਼ਾਨਦਾਰ ਬਣਦਾ ਹੈ। ਸੋ ਦਹੀਂ ਵੀ ਬਹੁਤ ਚੰਗਾ ਜੰਮਦਾ ਹੈ ਤੇ ਪਨੀਰ ਵੀ ਵਧੀਆ ਬਣਦਾ। ਤੁਸੀਂ ਸਾਰੇ ਹੀ ਸ਼ੌਕ ਜਿਹੜੇ ਨੇ ਦੁੱਧ ਵਾਲੇ, ਚਾਹੇ ਤੁਸੀਂ ਚਾਹ ਪੀਣੀ ਹੈ ਉਹ ਵੀ ਬਣਾ ਸਕਦੇ ਹੋ, ਇਹਦੀ ਕੌਫੀ ਬਣਾਉਣੀ ਉਹ ਵੀ ਬਣਾ ਸਕਦੇ ਹੋ। ਲੇਕਿਨ ਹਾਲਾਂਕਿ ਮੈਂ ਚਾਹ ਕੌਫੀ ਦੁੱਧ ਪਾ ਕੇ ਰਿਕਮੈਂਡ ਨਹੀਂ ਕਰਦਾ, ਕਿਉਂਕਿ ਕੈਫੀਨ ਔਰ ਦੁੱਧ ਦਾ ਪ੍ਰੋਟੀਨ ਜਦੋਂ ਆਪਸ 'ਚ ਰਲਦਾ ਹੈ, ਕਿਉਂਕਿ ਇਹ ਵੀ ਮੂੰਗਫਲੀ ਹੈ ਤੇ ਇਹ 'ਚ ਵੀ ਪ੍ਰੋਟੀਨ ਹੈ ਜਾਂ ਸੋਇਆਬੀਨ ਹੈ ਤੇ ਉਹ 'ਚੋਂ ਵੀ ਪ੍ਰੋਟੀਨ ਹੋਣਾ, ਤੇ ਪ੍ਰੋਟੀਨ ਤੇ ਕੈਫੀਨ ਜਦੋਂ ਰਲਦੀ ਹੈ ਤੇ ਆਪਸ 'ਚ ਮਿਲ ਕੇ ਐਸਿਡ ਬਣਦਾ ਹੈ।
ਜੀ, ਜੀ।
ਸੋ ਜਿਹੜੇ ਜੇ ਕਿਸੇ ਨੂੰ ਸ਼ੌਕ ਹੈਗਾ ਕਦੇ ਕਦੇ ਪੀਣ ਦਾ ਤੇ ਉਹ ਇਹਦਾ ਬਣਾ ਕੇ ਉਹ ਵੀ ਪੀ ਸਕਦਾ। ਤੇ ਮੇਜਰਲੀ ਇਹ ਹੈ ਕਿ ਦਹੀਂ ਬਣਾ ਕੇ ਇਹਦਾ ਖਾਣਾ ਬੜਾ ਹੀ ਚੰਗਾ ਆ, ਤੁਹਾਡੇ ਗੱਟ ਏਰੀਆ ਵਾਸਤੇ ਬਹੁਤ ਹੀ ਚੰਗਾ ਹੈ। ਨਾਲੇ ਵਿਟਾਮਿਨ ਬੀ ਟਵੈਲਵ ਦੀ ਘਾਟ ਇਹਦੇ ਦਹੀਂ ਨਾਲ ਨਹੀਂ ਆਉਂਦੀ ਕਦੇ ਵੀ, ਉਹ ਪੂਰੀ ਤੁਹਾਡੀ ਹੋ ਜਾਂਦੀ ਹੈ। ਤੁਸੀਂ ਇਹਦੀ ਲੱਸੀ ਬਣਾ ਕੇ ਵੀ ਪੀ ਸਕਦੇ ਹੋ, ਕਿਉਂਕਿ ਲੱਸੀ ਵੀ ਜਿਉਂ ਜਿਉਂ ਖੱਟੀ ਹੁੰਦੀ ਹੈ ਤੇ ਤੁਹਾਨੂੰ ਪਤਾ ਉਨਾ ਬੈਕਟੀਰੀਆ ਉਹ 'ਚ ਵੱਧਦਾ ਜਾਂਦਾ ਹੈ।
ਜੀ।
ਸੋ ਉਹ ਵੀ ਇਹਦੀ ਬਹੁਤ ਵਧੀਆ ਹੈ। ਸੋ ਸਾਰੀਆਂ ਹੀ ਅਸੀਂ ਉਹ ਲੋੜਾਂ ਜਿਹੜੀਆਂ ਨੇ, ਜਿਹੜੀਆਂ ਅਸੀਂ ਦੁੱਧ ਤੋਂ ਪੂਰੀਆਂ ਕਰਦੇ, ਸਿਰਫ ਇੱਕ ਮੱਖਣ ਘਿਓ ਕੱਢਣ ਤੋਂ ਇਲਾਵਾ ਸਾਰੇ ਹੀ ਇਹਦੇ ਨਾਲ ਪੂਰੇ ਕਰ ਸਕਦੇ ਹਾਂ।
ਜੀ
ਮੇਨ ਮਕਸਦ ਕੀ ਹੈ ਕਿ ਪਰਿਵਾਰਾਂ ਦੇ ਵਿੱਚ ਤੰਦਰੁਸਤੀ ਆਵੇ। ਅੱਜ ਜਿਹੜੇ ਵੱਡੇ ਖਰਚੇ ਪਰਿਵਾਰਾਂ ਦੇ, ਜਿੰਨਾ ਘਰ ਚਲਾਉਣ ਦਾ ਖਰਚਾ ਹੈ ਉਹਨਾਂ ਦੇ ਨਾਲ ਬਿਮਾਰੀਆਂ ਦਾ ਖਰਚਾ ਬਣਦਾ ਆ, ਉਹ ਖਰਚੇ ਖਤਮ ਹੋਣ ਤੇ ਜਿੰਨੇ ਪਰਿਵਾਰ ਤੰਦਰੁਸਤ ਹੋਣਗੇ ਉਨਾ ਹੀ ਖੁਸ਼ੀਆਂ ਖੇੜੇ ਪਰਿਵਾਰਾਂ ਦੇ ਵਿੱਚ ਵੱਧ ਹੁੰਦੇ ਨੇ।
ਜੀ, ਜੀ ਬਿਲਕੁਲ।
ਸੋ ਇਹ ਸਾਰਾ ਸੰਘਰਸ਼ ਜਿਹੜਾ ਆ ਉਹ ਇਸੇ ਕਰਕੇ ਹੀ ਹੈ ਕਿ ਪਰਿਵਾਰਾਂ ਨੂੰ ਤੰਦਰੁਸਤ ਮਿਲੇ। ਸੋ ਅਲਟਰਨੇਟ ਜਿਹੜੇ ਨੇ ਉਹ ਇਸ ਤਰ੍ਹਾਂ ਲੱਭੇ ਜਾ ਰਹੇ ਨੇ।
ਜੀ।
ਠੀਕ ਹੈ। ਸੋ ਇਹ ਬੱਚਿਆਂ ਦੀ ਗਰੋਥ ਵੀ ਵਧੀਆ ਤੇ ਸਾਰੀਆਂ ਚੀਜ਼ਾਂ ਵਾਸਤੇ ਇਹ ਵਧੀਆ, ਕੋਈ ਵੀ ਇਹਨੂੰ ਬਣਾ ਕੇ ਤੇ ਇਸਤੇਮਾਲ ਕਰ ਸਕਦਾ।
ਸੋ ਸਰ ਜੀ, ਬਹੁਤ ਹੀ ਵਧੀਆ ਜਾਣਕਾਰੀ ਦਿੱਤੀ ਤੁਸੀਂ। ਇੰਨੀ ਵਧੀਆ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਮੂੰਗਫਲੀ ਦਾ ਦੁੱਧ ਕਿਸ ਤਰ੍ਹਾਂ ਤਿਆਰ ਕੀਤਾ ਜਾਵੇ ਤਾਂ ਕਿ ਤੁਸੀਂ ਆਪਣੇ ਬੱਚਿਆਂ ਦੀਆਂ ਪੋਸ਼ਣ ਸੰਬੰਧੀ ਜ਼ਰੂਰਤਾਂ ਵੀ ਪੂਰੀਆਂ ਕਰ ਸਕੋ ਅਤੇ ਬੱਚਿਆਂ ਨੂੰ ਬਿਮਾਰੀਆਂ ਤੋਂ ਵੀ ਦੂਰ ਰੱਖ ਸਕੋ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।